Sohi pb87 wala channel ਦੇਖ ਰਹੇ ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਤੇ ਕਣਕ ਵੱਢੀ ਸੀ ਆਪਾਂ, ਉਹਨੂੰ ਲੈ ਕੇ ਪਹੁੰਚ ਗਏ ਮੰਡੀ, ਤੇ ਮੰਡੀ ਦੇ ਕਰਾਉਂਦੇ ਆ ਤੁਹਾਨੂੰ ਦਰਸ਼ਨ ਤੇ ਨਾਲੇ ਤੁਹਾਨੂੰ ਦਿਖਾਉਂਦੇ ਆ ਵੀ ਕੀ ਹਾਲ ਚਾਲ ਆ ਮੰਡੀ ਦੇ ਵਿੱਚ, ਕੀ ਹਿਸਾਬ ਕਿਤਾਬ ਆ, ਕਿੰਨੇ ਮੋਇਸਚਰ ਵਾਲੀ ਵਿਕਦੀ ਆ ਤੇ ਕਿੰਨਾ ਝਾੜ ਆ। ਆਪਾਂ ਸਾਰੀ ਗੱਲ ਵੀਡੀਓ 'ਚ ਕਰਾਂਗੇ। ਤੇ ਮੇਰਾ ਵੀਰ ਵੀਡੀਓ ਪੂਰੀ ਦੇਖ ਲਿਆ ਕਰੋ, ਵੀਡੀਓ 'ਚ ਬਣੇ ਰਹੋ। ਜਿਹੜੇ ਭਰਾ ਆਪਣੇ ਨਾਲ ਪੱਕੇ ਜੁੜੇ ਤੇ ਉਹਨਾਂ ਦਾ ਦਿਲੋਂ ਧੰਨਵਾਦ ਹੈ। ਤੇ ਮੰਡੀ 'ਚ ਸੁਬਾਹ ਸੁਬਾਹ ਪਹੁੰਚੇ ਤੇ ਹਲੇ ਤੱਕ ਤਾਂ ਬਾਈ ਮੰਡੀ 'ਚ ਤਕਰੀਬਨ ਕਹਿਣ ਦਾ ਮਤਲਬ ਵੀ ਠੀਕ ਠਾਕ ਹੀ ਲੱਗਦਾ ਕੰਮ, ਵੀ ਕੋਈ ਜ਼ਿਆਦਾ ਰਸ਼ ਨਹੀਂ ਲੱਗਦਾ ਹੈਗਾ। ਪਰ ਪਤਾ ਬਾਈ 10-11 ਵਜੇ ਲੱਗਦਾ, ਕਿਉਂਕਿ ਉਦੋਂ ਤੱਕ ਬੰਦੇ ਜਿਹੜੇ ਆਈ ਜਾਂਦੇ ਆ ਮੰਡੀਆਂ ਦੇ ਵਿੱਚ, ਆਪਣੇ ਭਰਾ ਜਿਹੜੇ ਜ਼ਿਮੀਂਦਾਰ ਕਣਕ ਲੈ ਕੇ ਸੁਬਾਹ ਸੁਬਾਹ। ਚਲੋ ਇਹ ਲਾਹਾ ਹੁੰਦਾ ਵੀ ਆਪਣਾ ਯਾਰ ਵੀ ਚਲ ਆਪਾਂ ਟਾਈਮ ਨਾਲ ਵਿਹਲੇ ਹੋ ਜਾਈਏ ਤੇ ਆਪਣਾ ਨੰਬਰ ਉਦਾਂ ਹੀ ਸਟੈਪ ਵਾਈਜ਼ ਲੱਗ ਜਾਵੇ, ਹਨਾ। ਤੇ ਆਪਾਂ ਆਪਣੇ ਆੜ੍ਹਤੀ ਵਾਲੇ ਫੜ 'ਚ ਪਹੁੰਚ ਚੱਲੇ, ਬਸ ਸਾਹਮਣੇ ਲੱਗੀ ਜਾਂਦਾ ਵੀ ਆਪਣੇ ਤੋਂ ਪਹਿਲਾਂ ਤਕਰੀਬਨ 4-5 ਟਰਾਲੇ ਜਿਹੜੇ ਆਏ ਵੇ ਆ ਤੇ ਆ ਖੜ੍ਹੇ ਆ ਟਰੈਕਟਰ। ਤੇ ਕੁਝ ਢੇਰੀਆਂ ਜਿਹੜੀਆਂ ਕੱਲ੍ਹ ਦੀਆਂ ਵੀ ਪਈਆਂ, ਜਿੱਦਾਂ ਆਪਾਂ ਆੜ੍ਹਤੀ ਨਾਲ ਪਹਿਲਾਂ ਗੱਲ ਕਰੀ ਸੀ, ਉਹ ਕਹਿੰਦਾ ਵੀ ਅੱਜ ਵੀ ਕੋਈ ਢੇਰੀਆਂ ਰਹਿ ਗਈਆਂ, ਕੱਲ੍ਹ ਨੂੰ ਭਰਾਂਗੇ। ਤੇ ਆ ਤਾਰੀ ਜਾਂਦੇ ਆ ਕਣਕ ਤੇ ਆਪਾਂ ਪਹੁੰਚ ਗਏ ਫੜ 'ਚ। ਲਓ ਬਾਈ, ਕਣਕ ਜਿਹੜੀਆਂ ਤਾਂ ਕਣਕਾਂ ਸੁੱਕੀਆਂ ਬਾਈ, ਉਹਨਾਂ ਨੂੰ ਤਾਂ ਨਾਲ ਦੀ ਨਾਲ ਟਰਾਲੀ 'ਚੋਂ ਪੱਖਾ ਲਾਈ ਜਾਂਦੇ ਆ। ਤਕਰੀਬਨ ਸੁਬਾਹ 9:30 10 ਵਜੇ ਦਾ ਟਾਈਮ ਹੋ ਗਿਆ ਤੇ ਆਪਣੇ ਵਾਲੇ ਨੂੰ ਕਹਿੰਦੇ ਪੱਖਾ ਆਪਾਂ ਲਾ ਦਿੰਦੇ ਹਾਂ ਵੀ ਤੁਹਾਡੇ ਵਾਲੀ ਕਣਕ ਆ ਸੁੱਕੀ। ਤੇ ਜਿਹੜੀਆਂ ਫੋਲਣੇ ਵਾਲੀਆਂ ਉਹ ਤਾਂ ਆਪਣੀਆਂ ਜਿਹੜੀਆਂ ਪੱਖਾ ਉਹਨਾਂ ਨੂੰ ਸ਼ਾਮ ਨੂੰ ਇਕੱਠੀਆਂ ਕਰਕੇ ਲੱਗਣਾ, ਸਾਰੇ ਦਿਨ ਦੀ ਜਿਹੜੀ ਧੁੱਪ ਉਹਨਾਂ ਨੂੰ ਲੱਗਣੀ ਹੈ। ਪਰ ਜੇ ਨਾਲ ਦੀ ਨਾਲ ਪੱਖਾ ਲੱਗ ਜਾਵੇ, ਚਲੋ ਵਧੀਆ ਗੱਲ ਆ ਵੀ ਬੰਦਾ ਕਹਿਣ ਦਾ ਮਤਲਬ ਵੀ ਟਾਈਮ ਨਾਲ ਵੀ ਵਿਹਲਾ ਹੋ ਜਾਂਦਾ, ਤੇ ਨਹੀਂ ਆ ਪੱਖੇ ਵਾਲਾ ਵੀ ਜੱਬ ਨਿਬੜ ਜਾਂਦਾ, ਨਹੀਂ ਸਾਰਾ ਦਿਨ ਬੰਦਾ ਇਹਦੇ ਮਗਰ ਹੀ ਫਿਰੀ ਜਾਂਦਾ ਵੀ ਇਹਨੂੰ ਇੱਧਰ ਨੂੰ ਖਿੱਚ ਲਿਆ, ਉੱਧਰ ਨੂੰ ਲਿਆ, ਯਾਰ ਐਂ ਕਰ ਲਾ, ਵੀ 100 ਤਰ੍ਹਾਂ ਦੇ ਬੰਦੇ ਨੂੰ ਪਾਪੜ ਵੇਲਣੇ ਪੈਂਦੇ ਆ। ਬੜਾ ਮੁਸ਼ਕਲ ਨਾਲ ਜਦੋਂ ਪੂਰਾ ਸੀਜ਼ਨ ਦਾ ਟਾਈਮ ਹੁੰਦਾ ਹੋਵੇ, ਬੜੀ ਮੁਸ਼ਕਲ ਨਾਲ ਆਪਣੀ ਢੇਰੀ ਦੇ ਕੋਲ ਆਉਂਦਾ, ਇਹ ਚੀਜ਼ ਦਾ ਬੜਾ ਪੰਗਾ। ਤੇ ਦੂਜੀ ਟਰਾਲੀ ਆਪਣੀ ਨਾਲ ਹੀ ਖੜ੍ਹੀ ਆ ਤੇ ਇਹ 826 ਵੈਰਾਈਟੀ ਆ ਬਾਈ ਜਿਹੜੀ ਆਪਾਂ ਪੱਖਾ ਲੱਗ ਰਿਹਾ। ਤੇ ਇਹਦੇ ਨਾਲ ਵਾਲੀ ਜਿਹੜੀ ਟਰਾਲੀ ਪਰਾਂ ਖੜ੍ਹੀ ਆ, ਉਹ ਵੀ ਆਪਾਂ ਵੈਸੇ ਢੇਰੀ ਇੱਕੋ ਬਣਾਉਣੀ ਤੇ ਨਾਲ ਬਣਾ ਦੇਣੀ, ਉਹ ਹੈਗੀ ਆ 327 ਦੀ। ਤੇ ਜਿੱਦਾਂ ਤੁਹਾਨੂੰ ਦੱਸਿਆ ਸੀ ਪਹਿਲਾਂ ਵੀ ਚਲੋ ਦਾਣਾ ਠੀਕ ਆ, ਕੋਈ ਜਿੱਦਾਂ ਕਣਕ ਡਿੱਗੀ ਹੈ ਉਹ ਉੱਦਾਂ ਦਾਣਾ ਦੂਣਾ ਕੋਈ ਜ਼ਿਆਦਾ ਨੁਕਸਾਨ ਨਹੀਂ ਹੋਇਆ, ਵੀ ਜਿੱਦਾਂ ਦਾਣਾ ਆਪਣਾ ਹਲਕਾ ਪੈ ਗਿਆ ਜਾਂ ਬਰੀਕ ਪੈ ਗਿਆ, ਉੱਦਾਂ ਦੀ ਕੋਈ ਬਹੁਤੀ ਸਮੱਸਿਆ ਨਹੀਂ ਆਈ ਹੈਗੀ। ਬਾਕੀ ਚਲੋ ਜਿਹੜਾ ਬਰੀਕ ਦਾਣਾ ਉਹ ਅੱਜ ਪੱਖੇ 'ਚ ਨਿਕਲ ਹੀ ਜਾਣਾ, ਤੁਹਾਨੂੰ ਪਤਾ ਲੱਗ ਹੀ ਜਾਣਾ। ਤੇ ਲੋ ਬਾਈ, ਤਕਰੀਬਨ 10 ਕੁ 10:30 11 ਵਜੇ ਦਾ ਟਾਈਮ ਹੋ ਗਿਆ ਤੇ ਮੰਡੀ ਦੇ ਵਿੱਚ ਪੂਰੀ ਚਹਿਲ ਪਹਿਲ ਹੋ ਗਈ ਹੈ। ਤੇ ਆਹ ਦੇਖ ਲਓ ਤੁਸੀਂ, ਕਣਕ ਮਤਲਬ ਕਿ ਵਾਧੂ ਆ ਗਈ। ਸੁਬਾਹ ਸੁਬਾਹ ਇੱਕ ਵਾਰ ਇੱਦਾਂ ਲੱਗਦਾ ਸੀ ਵੀ ਮੰਡੀ ਦੇ ਵਿੱਚ ਆਪਾਂ ਹੀ ਰਾਜੇ ਅੱਜ, ਵੀ ਬਹੁਤ ਘੱਟ ਬੰਦੇ ਆ, ਚਲੋ ਨਜ਼ਾਰੇ ਲਵਾਂਗੇ। ਪਰ ਜਦੋਂ ਤੱਕ 10-11 ਵਜੇ, ਉਦੋਂ ਤੱਕ ਸਾਹਮਣੇ ਢੇਰੀਆਂ ਢੇਰੀਆਂ ਜਿਹੜੀਆਂ ਕਣਕ ਦੀਆਂ ਉਹ ਦਿਖਣੀਆਂ ਸ਼ੁਰੂ ਹੋ ਗਈਆਂ। ਤੇ ਹੁਣ ਲੱਗਦਾ ਮੈਨੂੰ ਵੀ ਆਪਾਂ ਰਾਤ ਨੂੰ ਹੀ ਵਿਹਲੇ ਹੋਵਾਂਗੇ, ਪਰ ਆਪਣੀਆਂ ਸਿਰਫ ਉੱਥੇ ਜਿਹੜੀਆਂ ਤਿੰਨ ਢੇਰੀਆਂ ਆਪਣੇ ਆੜ੍ਹਤੀ ਕੋਲ ਜਿਨ੍ਹਾਂ ਨੂੰ ਨਾਲ ਦੀ ਨਾਲ ਪੱਖਾ ਲੱਗਿਆ, ਤੇ ਬਾਕੀ ਢੇਰੀਆਂ ਜਿਹੜੀਆਂ ਸਾਰੀਆਂ ਕੁਝ ਪੱਖਾ ਲੱਗਣ ਤੋਂ ਪਈਆਂ ਥੱਲੇ ਤੇ ਕੁਝ ਫੋਲੀਆਂ ਪਈਆਂ। ਤੇ ਜਿਹੜੀਆਂ ਫੋਲੀਆਂ ਵੀ ਢੇਰੀਆਂ, ਇਹਨਾਂ ਨੂੰ ਤਾਂ ਪੱਖਾ ਜਿਹੜਾ ਸ਼ਾਮ ਨੂੰ ਇਕੱਠੀਆਂ ਕਰਕੇ ਲੱਗਣਾ, ਤੇ ਜਿਹੜੀਆਂ ਸੁੱਕੀਆਂ ਉਹਨਾਂ ਨੂੰ ਪੱਖਾ ਲੱਗ ਗਿਆ। ਪਰ ਦੇਖਦੇ ਹਾਂ ਵੀ ਹੁਣ ਕੀ ਹਿਸਾਬ ਕਿਤਾਬ ਹੈ, ਕਿਉਂਕਿ ਇੱਕ ਮੰਡੀਆਂ ਦੇ ਵਿੱਚ ਯਾਰ ਹੋਰ ਬੜੀ ਚੀਜ਼ ਮੈਨੂੰ ਥੋੜ੍ਹੀ ਜਿਹੀ ਗਲਤ ਲੱਗਦੀ ਆ। ਦੇਖੋ, ਇੱਕ ਢੇਰੀ ਆ, ਮੰਨ ਲਓ ਮੇਰੇ ਮੂਹਰੇ ਚਾਰ ਨੰਬਰ ਆ, ਉਹ ਚਾਰੇ ਢੇਰੀਆਂ ਫੋਲੀਆਂ ਵੀਆਂ ਗਿੱਲੀਆਂ, ਉਹਨਾਂ ਨੇ ਤਾਂ ਚਾਰਾਂ ਦੇ ਨੰਬਰ ਆ, ਉਹਨਾਂ ਨੇ ਸ਼ਾਮ ਨੂੰ ਇਕੱਠੀਆਂ ਹੋ ਕੇ ਜਿਹੜਾ ਭਰ ਹੋਣਾ। ਪਰ ਜਿੱਦਾਂ ਹੁਣ ਸਾਡੀਆਂ ਤਿੰਨ ਢੇਰੀਆਂ, ਮੇਰਾ ਪੰਜਵਾਂ ਨੰਬਰ ਆ ਯਾਰ, ਇਹਨਾਂ ਨੂੰ ਫਿਰ ਇੱਥੇ ਨੰਬਰ ਨਹੀਂ ਦੇਖਣਾ ਚਾਹੀਦਾ, ਸੁੱਕੀ ਢੇਰੀ ਆ ਜਿਹੜੀ ਨਾਲ ਦੀ ਨਾਲ ਭਰਨੀ ਚਾਹੀਦੀ ਆ। ਪਰ ਸਾਡੇ ਜ਼ਿਮੀਂਦਾਰਾਂ ਦੇ ਵਿੱਚ ਏਕਾ ਜਿਹੜਾ ਉਹ ਇੰਨਾ ਕੁ ਰਹਿ ਗਿਆ ਵੀ ਨੰਬਰਾਂ ਪਿੱਛੇ ਹੀ ਲੜੀ ਜਾਂਦੇ ਆ। ਇਹ ਨਹੀਂ ਦੇਖਦੇ ਹੈਗੇ ਵੀ ਸਾਡੀ ਜਿਹੜੀ ਫਸਲ ਆ ਬੇਸ਼ੱਕ ਨੰਬਰ ਪਹਿਲਾ ਜਾਂ ਦੂਜਾ ਏ, ਇਹ ਫੋਲੀ ਵੀ ਇਹ ਗਿੱਲੀ ਨਰਮ ਹੈ, ਵੀ ਇਹਨੇ ਤਾਂ ਇਕੱਠੀ ਹੋ ਕੇ ਸ਼ਾਮ ਨੂੰ ਭਰਨਾ। ਇੱਕ ਬੰਦੇ ਦੀ ਫਸਲ ਹੈ ਜਿਹੜੀ ਉਹ ਸੁੱਕੀ ਆ, ਉਹਨੂੰ ਪੱਖਾ ਲੱਗ ਗਿਆ ਤੇ ਉਹਨੂੰ ਕਹੀ ਜਾਂਦੇ ਵੀ ਉਹਦਾ ਨੰਬਰ ਪੰਜਵਾਂ, ਉਹਨੂੰ ਕੰਡਾ ਪੰਜਵੇਂ ਨੰਬਰ 'ਤੇ ਹੀ ਲਾਈਂ, ਉਹਨੂੰ ਜਾਂ ਪੱਖਾ ਲੱਗ ਗਿਆ ਉਹਨੂੰ ਕੰਡਾ ਨਾ ਸਾਤੇ ਪਹਿਲਾਂ ਲਾ ਦੀਂ। ਦੇਖਿਆ ਯਾਰ, ਕਹੀ ਜੀ ਇਹਨਾਂ ਦੀ ਮਾਨਸਿਕਤਾ। ਸਾਡੇ ਲੋਕ ਹਲੇ ਏਕੇ ਦੀਆਂ ਗੱਲਾਂ ਕਰਦੇ ਆ, ਖੇਤੀ ਵਿੱਚ ਤਰੱਕੀਆਂ ਦੀਆਂ ਗੱਲਾਂ ਕਰਦੇ ਆ, ਤੇ ਇਹਨਾਂ ਨੂੰ ਇੰਨੀ ਕੁ ਵੀ ਅਕਲ ਨਹੀਂ ਆਈ ਹੈਗੀ ਵੀ ਬੰਦੇ ਦਾ ਉਹਦਾ ਨੰਬਰ ਨਾਲ ਕੀ ਲੈਣਾ ਦੇਣਾ ਜਿਹੜੇ ਬੰਦੇ ਦੀ ਫਸਲ ਏ ਸੁੱਕੀ ਹੈ। ਤੇ ਉਹ ਬੰਦੇ ਦੀ ਫਸਲ ਹੈ ਜਿਹੜੀ 10 ਵਜੇ ਪੱਖਾ ਲੱਗ ਗਿਆ ਇੱਕ ਨੂੰ, ਪੱਖਾ ਜਿਹੜਾ ਸ਼ਾਮ ਨੂੰ 7 ਵਜੇ ਲੱਗਣਾ ਫਸਲ ਇਕੱਠੀ ਕਰਕੇ ਗਿੱਲੀ ਨੂੰ। ਬੇਸ਼ੱਕ ਜਿਹਨੂੰ ਪੱਖਾ ਸ਼ਾਮ ਨੂੰ 7 ਵਜੇ ਲੱਗਣਾ ਉਹਦਾ ਨੰਬਰ ਪਹਿਲਾ ਹੋਵੇ ਯਾਰ, ਫਿਰ ਜਿਹੜੀ ਦੀ ਸੁੱਕੀ ਫਸਲ ਆ ਉਹ 10 ਵਜੇ ਵਾਲਾ ਸ਼ਾਮ ਦੇ 7 ਵਜੇ ਤੱਕ, ਕਹਿਣ ਦਾ ਮਤਲਬ ਵੀ ਐਵੇਂ ਕੁੱਤੇ ਝਾਕ 'ਚ ਹੀ ਬੈਠਾ ਰਹੂਗਾ। ਤੇ ਹੁਣ ਦੇਖੋ ਹਨੇਰਾ ਹੋ ਗਿਆ, ਇਹ ਕੁੱਤੇ ਝਾਕ ਆਪਾਂ ਤਾਂ ਹੀ ਝਾਕਣੀ ਪਈ ਆ ਵੀ ਆਪਣੇ ਜਿਹੜੇ ਵਿੱਚ ਪੰਜ ਚਾਰ ਬੰਦੇ ਸੀਗੇ, ਕਹਿੰਦੇ ਸਾਡੇ ਪਹਿਲੇ ਨੰਬਰ ਆ, ਮਤਲਬ ਕਿ ਵੀ ਉਹਦੇ ਪੰਜਵੇਂ ਨੰਬਰ 'ਤੇ ਹੀ ਕੰਡਾ ਲੱਗੂਗਾ, ਵੀ ਉੱਦਾਂ ਉੱਦਾਂ ਹੀ ਆੜ੍ਹਤੀ ਨੂੰ ਕਹਿੰਦੇ ਕੰਡੇ ਲਵਾਈਂ। ਜ਼ਿਮੀਂਦਾਰ ਨੂੰ ਕੋਈ ਨਹੀਂ ਕਹਿੰਦਾ ਹੈਗਾ ਵੀ ਹਾਂ ਤੇਰਾ ਕੰਡਾ ਅਸੀਂ ਉਦੋਂ ਹੀ ਲਾਉਣਾ। ਕਹਿਣ ਦਾ ਮਤਲਬ ਵੀ ਆੜ੍ਹਤੀ ਦੇ ਕੰਨਾਂ 'ਚ ਫੂਕਾਂ ਮਾਰੀ ਜਾਂਦੇ ਆ, ਬਾਣੀਆ ਜਾਤ ਹੁੰਦੀ ਹੈ ਯਾਰ, ਉਹਨੂੰ ਆਪਣੇ ਗਾਹਕਾਂ ਦਾ ਹੁੰਦਾ, ਉਹਨੂੰ ਐਂ ਵੀ ਯਾਰ ਕਿਸੇ ਕਾਰਨ ਕਰਕੇ ਮੇਰਾ ਗਾਹਕ ਨਾ ਟੁੱਟ ਜਾਵੇ। ਤੇ ਆਹ ਹੁਣ ਤੁਸੀਂ ਇਹਨਾਂ ਦਾ ਕੰਮ ਦੇਖ ਲਓ ਸਾਡੇ ਹੀ ਬੰਦਿਆਂ ਦਾ, ਇਹ ਜ਼ਿਮੀਂਦਾਰਾਂ ਦਾ ਹੀ ਕੰਮ ਆ, ਆਪਾਂ ਕਿਸੇ ਹੋਰ ਨੂੰ ਨਹੀਂ ਕਹਿ ਰਹੇ ਹੈਗੇ, ਸਾਡੇ ਜੱਟਾਂ ਦੀ ਅਕਲ ਹੈ ਵੀ ਇੱਥੇ ਵੀ ਇਹ ਨੰਬਰਾਂ ਪਿੱਛੇ ਹੀ ਲੜੀ ਜਾਂਦੇ ਆ ਵੀ ਤੇਰਾ ਪੰਜਵਾਂ ਨੰਬਰ ਹੈ, ਸਾਡਾ ਪਹਿਲਾ ਨੰਬਰ ਹੈ। ਇਹ ਨਹੀਂ ਹੈਗਾ ਵੀ ਤੁਸੀਂ ਸੁਬਾਹ ਦੇ 7 ਵਜੇ ਦੇ ਤੁਹਾਡੀਆਂ ਫੋਲੀਆਂ ਪਈਆਂ, ਕਣਕਾਂ ਤੁਹਾਡੀਆਂ ਨਰਮ ਹੈ ਤੇ ਉੱਥੇ ਤੁਹਾਡਾ ਨੰਬਰ ਕੀ ਕਰੂਗਾ, ਇੱਕ ਬੰਦੇ ਦੀ ਕਣਕ ਸੁੱਕੀ ਹੈ ਵੀ ਉਹਨੂੰ ਤੁਸੀਂ ਭਰ ਕੇ ਜਾਣ ਦਿਓ। ਪਰ ਨਹੀਂ, ਕਹਿਣ ਦੇ ਵੀ ਇੱਧਰ ਨੂੰ ਏਕਾ ਬਹੁਤ ਦਿਖਾਉਣਾ ਵੀ ਜਦੋਂ ਲੱਤਾਂ ਖਿੱਚਣੀਆਂ ਜਾਂ ਲੱਤਾਂ ਅਡਾਉਣੀਆਂ, ਇਹਦੇ ਵਿੱਚ ਆਪਣਾ ਏਕਾ ਪੂਰਾ ਹੋ ਜਾਂਦਾ ਤੇ ਉੱਦਾਂ ਕੋਈ ਗੱਲਬਾਤ ਨਹੀਂ। ਤੇ ਚਲੋ ਕੋਈ ਗੱਲ ਨਹੀਂ, ਨੰਬਰ ਨਾਲ ਵੀ ਭਰੀ ਜਾਣੀ ਹੈ। ਤੇ ਤਕਰੀਬਨ ਰਾਤ ਦੇ 9, 9:15 ਹੋ ਗਏ ਬਾਈ, ਆਪਣੇ ਵਾਲੀਆਂ ਢੇਰੀਆਂ ਕੋਲ ਹਾਲੇ ਕੰਡਾ ਨਹੀਂ ਆਇਆ ਹੈਗਾ। ਤੇ ਆਪਾਂ ਕਹਿ ਕੇ ਆਏ ਵੀ ਕਹਿੰਦਾ ਬਸ ਥੋੜ੍ਹਾ ਜਿਹਾ ਰਹਿ ਗਿਆ ਕੰਮ ਤੇ ਕੰਡਾ ਭੇਜਦਾ, ਤੇ ਕੰਡਾ ਆਪਣੇ ਕੋਲ ਆ ਜਾਣਾ। ਤੇ ਆਹ ਆਪਣੀ 327 ਔਰ 826 ਪਈ ਹੈ, ਬੈਕ ਸਾਈਡ ਵਾਲੀਆਂ 826, ਜਿਹੜੀ ਦੋ ਢੇਰੀਆਂ ਦਿਖ ਰਹੀਆਂ ਸਾਹਮਣੇ ਤੇ 327 ਹੈ, ਭਰਾ ਆਪਾਂ ਇਕੱਠੀ ਓ ਦੇਣੀ। ਤੇ ਪਹਿਲਾਂ ਆਪਾਂ ਇਹਦੇ ਚੋਂ 826 ਚੋਂ ਜਿਹੜਾ ਘਰ ਵਾਸਤੇ ਬੀਜ ਭਰਾਉਣਾ ਤੇ 18-19 ਕੁਇੰਟਲ ਕਣਕ ਜਿਹੜੀ ਆਪਾਂ ਭਰ ਕੇ ਲਿਜਾਣੀ, ਤੇ ਕੁਝ ਕਣਕ ਆਪਣੀ ਜਿਹੜੀ ਵੱਢਣ ਤੇ ਰਹਿੰਦੀ ਆ ਉਹ ਆਪਾਂ ਘਰੇ ਰੱਖ ਲਾਂਗੇ, ਜਿੱਦਾਂ ਆਫ ਸੀਜ਼ਨ ਦੇ ਵਿੱਚ ਵੇਚਣੀ ਵੂਚਣੀ ਹੁੰਦੀ ਆ, ਤੇ ਉਹਨੂੰ ਵੀ ਰੱਖਾਂਗੇ ਆਪਾਂ ਘਰੇ ਉਹਦੇ ਚੋਂ। ਤੇ ਲਓ ਬਾਈ, ਆਪਾਂ ਜਿਹੜੇ ਬੀਜ ਵਾਸਤੇ ਆਪਾਂ ਯੂਰੀਆ ਵਾਲੇ ਗੱਟੇ ਜਿਹੜੇ ਆਪਣੇ ਕਰ ਲਏ ਰੈਡੀ, ਤੇ ਹੁਣ ਸਿਰਫ ਇਹਨਾਂ ਦੀ ਸਲਾਈ ਰਹਿ ਗਈ, ਬੰਦੇ ਭਰੀ ਜਾਂਦੇ ਆ ਜਿਹੜੇ ਥੋੜ੍ਹੇ ਬਹੁਤੇ ਰਹਿ ਗਏ। ਤੇ ਕੰਡੇ ਚਲੋ ਫਿਰ ਵੀ ਆਪਣੇ ਬੰਦੇ ਨੇ, ਆੜ੍ਹਤੀ ਨੇ ਕਰਿਆ ਵੀ ਦੋ ਕੰਡੇ ਚਲਾ ਤੇ, ਕਿਉਂਕਿ ਬਾਈ ਇੱਕ ਤਾਂ ਮੌਸਮ ਉੱਪਰੋਂ ਬਹੁਤ ਖਰਾਬ ਹੈ, ਤੇ ਜਦੋਂ ਕੰਡੇ ਇੱਥੇ ਖਿੱਚ ਕੇ ਆਏ ਹਲਕੀਆਂ ਫੁਲਕੀਆਂ ਜਿਹੜੀਆਂ ਕਣੀਆਂ ਪੈਣੀਆਂ ਸ਼ੁਰੂ ਹੋ ਗਈਆਂ ਸੀ, ਤੇ ਇੱਕ ਤਰ੍ਹਾਂ ਦਾ ਮਨ 'ਚ ਇਹ ਸੀਗਾ ਵੀ ਅੱਜ ਮੈਨੂੰ ਲੱਗਦਾ ਵੀ ਆਹ ਜਿਹੜੀ ਨੰਬਰਾਂ ਵਾਲੀ ਲੱਤ ਅਡਾਈ ਆ ਵੀ ਇਹ ਬੰਦਿਆਂ ਨੇ ਆਪਣੀ ਵੀ ਨਾਲ ਹੀ, ਮਤਲਬ ਕਿ ਕਹਿਣ ਦਾ ਮਤਲਬ ਵੀ ਉਹਨਾਂ ਦੀ ਤਾਂ ਗਿੱਲੀਆਂ ਸੀਗੀਆਂ, ਵੀ ਕਹਿੰਦੇ ਵੀ ਅਸੀਂ ਸੁੱਕੀ ਨੂੰ ਵੀ ਗਿੱਲੀ ਕਰਾਉਣਾ, ਇੱਦਾਂ ਨਹੀਂ ਭਰਨ ਦਿੰਦੇ ਹੈਗੇ। ਚਲੋ ਬਾਕੀ ਜੋ ਕੁਦਰਤ ਨੇ ਕਰਨਾ ਉਹ ਕਰਨਾ, ਆਪਾਂ ਹੋਣੀ ਨੂੰ ਟਾਲ ਨਹੀਂ ਸਕਦੇ।
ਤੇ ਚਲੋ ਕੰਡੇ ਫਿਰ ਵੀ ਦੋ ਆ ਗਏ, ਜੇ ਦੋ ਕੰਡੇ ਰੈਗੂਲਰ ਚੱਲ ਪਏ, ਕਹਿਣ ਦਾ ਮਤਲਬ ਵੀ ਕੰਮ ਇਹਨਾਂ ਨੇ 2 ਕੁ ਘੰਟੇ ਵਿੱਚ ਜਿਹੜਾ ਖਿੱਚ ਦੇਣਾ। ਤੇ ਜਿਹੜੇ ਆਪਣੇ ਦੂਜੇ ਯੂਰੀਏ ਵਾਲੇ ਗੱਟੇ ਆਪਾਂ ਲੈ ਕੇ ਜਾਣੇ ਆ, ਤੇ ਉਹ ਆਪਣੇ ਭਰਤੇ ਇਹਨਾਂ ਨੇ ਸਾਫ਼ ਕਰਕੇ, ਤੇ ਬਸ ਇੱਕ ਦੋ ਗੱਟੇ ਤੋਲਣ ਤੋਂ ਰਹਿ ਗਏ ਤੇ ਚੱਲੀ ਜਾਂਦਾ ਕੰਮ ਹਲੇ। ਬਾਕੀ ਇੱਕ ਚੀਜ਼ ਹੋਰ ਆ ਬਾਈ, ਜਦੋਂ ਜਿਹੜਾ ਮੋਇਸਚਰ ਆ ਮੰਡੀਆਂ ਦੇ ਵਿੱਚ, ਮੋਇਸਚਰ ਇੱਕ ਦੋ ਮਸ਼ੀਨਾਂ ਨਾਲ ਚੈੱਕ ਕਰਿਆ ਕਰੋ। ਅੱਜ ਮੰਡੀ ਦੇ ਵਿੱਚ ਇੱਕ ਇਹ ਚੀਜ਼ ਵੀ ਹੋਈ ਆ ਵੀ ਜਿਹੜਾ ਮਤਲਬ ਕਿ ਮਾਰਕੀਟ ਕਮੇਟੀ ਦੀ ਮੋਇਸਚਰ ਮਸ਼ੀਨ ਆ, ਉਹ 3-4 ਪੁਆਇੰਟ ਵੱਧ ਦੱਸਦੀ ਸੀਗੀ। ਪਤਾ ਨਹੀਂ ਯਾਰ ਝੋਨੇ ਵਾਲੀਆਂ ਹੀ ਚੱਕੀ ਫਿਰਦੇ ਆ ਵੀ ਕੀ ਇਹਨਾਂ ਨੇ ਟੈਸਟ ਕਰਾਈਆਂ, ਨਹੀਂ ਕਰਾਈਆਂ। ਜਦੋਂ ਹੋਰ ਮਸ਼ੀਨਾਂ ਦੇ ਵਿੱਚ ਚੈੱਕ ਕਰਿਆ, 2-2, 3-3 ਪੁਆਇੰਟ ਦਾ ਫਰਕ ਆਇਆ। ਮਤਲਬ ਕਿ ਕਹਿਣ ਦਾ ਮਤਲਬ ਵੀ ਸੁੱਕੀਆਂ ਢੇਰੀਆਂ ਨੂੰ ਵੀ ਕਈ ਵਾਰ ਫੋਲਣ ਤੱਕ ਜਾਂਦੇ ਆ। ਸੋ ਕੋਸ਼ਿਸ਼ ਕਰਿਆ ਕਰੋ ਵੀ ਜਿਹੜੀ ਮੋਇਸਚਰ ਮਸ਼ੀਨ ਆ, ਤੁਸੀਂ ਇੱਕ ਦੋ ਬੰਦਿਆਂ ਦੀਆਂ ਲਿਆ ਕੇ ਚੈੱਕ ਕਰਿਆ ਕਰੋ, ਇੱਕ ਮਸ਼ੀਨ ਤੇ ਡਿਪੈਂਡ ਨਾ ਰਿਹਾ ਕਰੋ ਤੇ ਥੋੜ੍ਹਾ ਜਿਹਾ ਆਪਸ ਦੇ ਵਿੱਚ ਇਕੱਠੇ ਹੋ ਜਾਇਆ ਕਰੋ। ਬਾਕੀ ਇਕੱਠੇ ਮੈਂ ਤਾਂ ਕਹਿ ਤਾ ਇਕੱਠੇ ਹੋ ਜਾਇਆ ਕਰੋ, ਪਰ ਹੋਣਾ ਨਹੀਂ ਹੁੰਦਾ, ਇਹ ਆਪਾਂ ਨੂੰ ਪਤਾ ਹੈ, ਕਿਉਂਕਿ ਸਾਡੇ ਜ਼ਿਮੀਂਦਾਰ ਮੰਡੀ ਦੇ ਵਿੱਚ ਸਵਾਦ ਲੈਂਦੇ ਹੁੰਦੇ ਆ ਵੀ ਦੂਆ ਬੰਦਾ ਵਧੀਆ ਸਾਲਾ ਰੁਲੀ ਜਾਵੇ, ਜੇ ਆਪਣੀ ਸ਼ਾਮ ਹੋਣੀ ਹੈ ਤਾਂ ਕਿਉਂ ਨਾ ਉਹਦੀ ਵੀ ਸ਼ਾਮ ਹੋਵੇ, ਵੀ ਉਹ ਵੀ ਹਨੇਰੇ ਜਾਵੇ, ਕਿਉਂ ਆਪਾਂ ਸਾਝਰੇ ਜਾਣ ਦਈਏ। ਇਹ ਗੱਲਾਂ ਆਪਣੇ ਮਨਾਂ ਦੇ ਵਿੱਚ, ਬੰਦਿਆਂ ਦੇ ਵਿੱਚ ਖੋਟ ਹੈ ਜਿਹੜੀ ਉਹਨਾਂ ਦੇ ਮਨਾਂ ਦੇ ਵਿੱਚ ਚੱਲਦੀਆਂ ਰਹਿੰਦੀਆਂ। ਕਹਿਣ ਦਾ ਮਤਲਬ ਵੀ ਡਾਲਾ ਖੋਲ੍ਹਣ ਪਿੱਛੇ ਲੜਦੇ ਆ ਵੀ ਹਾਂ ਵੀ ਮੇਰੀ ਟਰਾਲੀ ਪਹਿਲਾਂ ਆਈ ਹੈ ਤਾਂ ਉਹਦਾ ਡਾਲਾ ਖੋਲ੍ਹ ਕਿਵੇਂ ਦਿੱਤਾ, ਤੇ ਉੱਥੋਂ ਲੇਬਰਾਂ ਨੂੰ ਜਿਹੜੇ ਖਿੱਚ ਖਿੱਚ ਕੇ ਲਿਆਉਂਦੇ ਵੀ ਇਹੋ ਜਿਹੇ ਹਾਲ ਸਾਡੇ ਹੋਏ ਵੇ ਆ। ਸੋ ਆਪਾਂ ਫੇਰ ਵੀ ਕੋਸ਼ਿਸ਼ ਕਰਦੇ ਹੁੰਦੇ ਵੀ ਯਾਰ ਖੇਤੀ ਤਰੱਕੀ ਕਰੇ, ਕਿ ਜੱਟਾਂ ਦੀ ਜਿਹੜੀ ਮਤਲਬ ਕਿ ਕਿੱਤਾ ਏ, ਇਹ ਵਧੀਆ ਉਹਦੇ ਵਿੱਚ ਜਾਵੇ, ਇਹਨਾਂ ਦੇ ਵਿੱਚ ਏਕਾ ਬਣਿਆ ਰਵੇ। ਪਰ ਜਦੋਂ ਡਾਲਿਆਂ ਦੇ ਪਿੱਛੇ ਲੜਨਾ ਜਾਂ ਢੇਰੀਆਂ ਦੇ ਨੰਬਰਾਂ ਦੇ ਪਿੱਛੇ ਲੜਨਾ, ਫਿਰ ਆਪਾਂ ਖੇਤੀ ਦੇ ਵਿੱਚ ਜਾਂ ਜ਼ਿੰਦਗੀ ਦੇ ਵਿੱਚ ਤਰੱਕੀਆਂ ਨਹੀਂ ਕਰ ਸਕਦੇ ਹੈਗੇ। ਇਹੋ ਜਿਹੀ ਜਿਹੜੀ ਗਿਰੀ ਵੀ ਮਾਨਸਿਕ ਸੋਚ ਆ, ਉਹਨਾਂ ਨੂੰ ਥੋੜ੍ਹੀ ਸ਼ਰਮ ਕਰਨੀ ਚਾਹੀਦੀ ਆ। ਤੇ ਬਾਕੀ ਤੇ ਚਲੋ ਬਾਈ, ਆਪਣਾ ਕੰਮ ਨਿਬੜ ਗਿਆ ਬਾਬੇ ਦੀ ਕਿਰਪਾ ਨਾਲ। ਤਕਰੀਬਨ 10:30 ਦਾ ਟਾਈਮ ਹੋ ਗਿਆ, 10:30, 11 ਵਜੇ ਦਾ ਟਾਈਮ ਰਾਤ ਦਾ। ਤੇ ਆਪਣਾ ਜਿਹੜੇ ਦੂਜੇ ਭਰੇ ਵੇ ਆ ਗੱਟੇ, ਉਹ ਲੱਦੀ ਜਾਂਦੇ ਘਰ ਵਾਸਤੇ। ਤੇ ਆਹ ਜਿਹੜਾ ਇੱਧਰ ਵਾਲੀ ਕੰਡੇ ਦੀ ਭਰਾਈ ਹੈ ਤੇ ਜਿਹੜਾ ਇੱਕ ਸਾਈਡ ਤੇ ਕੰਡਾ ਉਹਦੀ ਭਰਾਈ ਇੱਧਰ ਪਈ ਆ। ਤੇ ਤਕਰੀਬਨ ਬਾਈ ਜਿਹੜਾ 250 ਗੱਟਾ ਦਾ ਜਿਹੜਾ ਦੋ ਕੰਡਿਆਂ ਦੀ ਭਰਾਈ ਆ, 50 ਕਿਲੋ ਦੀ ਭਰਤੀ ਆ ਬਾਈ, ਤਕਰੀਬਨ 250 ਕੱਟਾ ਤਾਂ ਇੱਧਰ ਜਿਹੜਾ ਕੰਡੇ ਦੀ ਭਰਾਈ ਵਾਲਾ ਹੋ ਗਿਆ। ਤੇ ਆਪਾਂ 36 ਕੱਟੇ ਜਿਹੜੇ 50-50 ਕਿਲੋ ਦੀ ਭਰਤੀ ਦੇ ਘਰ ਨੂੰ ਆਪਾਂ ਯੂਰੀਏ ਦੇ ਵਿੱਚ ਕਰੇ ਆ। ਤੇ ਆਪਾਂ ਜੇ ਮੋਟਾ ਮੋਟਾ ਜਿਹਾ ਆਈਡੀਆ ਲਾਈਏ ਝਾੜ ਦਾ, ਤੇ 23.5 ਯਾਰ 24 ਕੁਆਂਟਲ ਦੇ ਵਿੱਚ ਵਿੱਚ ਜਿਹੜਾ ਆਪਣਾ ਝਾੜ ਆਇਆ। ਚਲੋ ਪਿਛਲੀ ਵਾਰ ਜਿਹੜਾ ਝਾੜ ਆਪਣਾ ਇਹਦੇ ਨਾਲੋਂ ਜ਼ਿਆਦਾ ਵਧੀਆ ਰਿਹਾ ਸੀਗਾ, ਆਪਣੇ ਐਵਰੇਜ ਜਿਹੜੀ 27 ਯਾਰ 28 ਦੇ ਵਿੱਚ ਆਈ ਸੀਗੀ। ਪਰ ਜਿੱਦਾਂ ਆਪਾਂ ਤੁਹਾਨੂੰ ਵੀਡੀਓ 'ਚ ਦੱਸਿਆ ਵੀ ਜਿਹੜੀ ਕਣਕ ਆਪਣੀ ਬਿਲਕੁਲ ਡਿੱਗ ਗਈ, ਡਿੱਗਣ ਕਰਕੇ ਜਿਹੜਾ 2-2.5 ਕੁਆਂਟਲ ਕਣਕ ਹੈ ਜਿਹੜੀ ਮਸ਼ੀਨ ਵੀ ਥੱਲੇ ਖੰਡਾ ਦਿੰਦੀ ਹੈ। ਝਾੜ ਉੱਦਾਂ ਨਹੀਂ ਘਟਿਆ ਹੈਗਾ ਵੀ ਕੋਈ ਦਾਣਾ ਨਰਮ ਰਹਿ ਗਿਆ ਜਾਂ ਦਾਣਾ ਮਾੜਾ ਰਹਿ ਗਿਆ। ਝਾੜ ਇੱਦਾਂ ਘਟਿਆ ਵੀ ਜਿਹੜਾ ਥੋੜ੍ਹਾ ਜਿਹਾ 2-2.5 ਕੁਆਂਟਲ ਦਾ ਨੁਕਸਾਨ ਜਿਹੜਾ ਮਸ਼ੀਨ ਤੇ ਹੋ ਜਾਂਦਾ, ਉਹ ਥੱਲੇ ਦਾਣੇ ਨੂੰ ਜਿਹੜਾ ਕੇਰ ਦਿੰਦੀ ਹੈ, ਖੰਡਾ ਦਿੰਦੀ ਹੈ। ਚਲੋ ਕੋਈ ਗੱਲ ਨਹੀਂ, ਸੁੱਖੀ ਸਾਂਦੀ ਜਿਹੜੀ ਚੀਜ਼ ਫਸਲ ਚੱਕੀ ਜਾਵੇ ਤੇ ਬਾਬੇ ਦੀ ਕਿਰਪਾ ਦੇ ਨਾਲ ਦਿਲੋਂ ਧੰਨਵਾਦ ਆ ਵਾਹਿਗੁਰੂ ਦਾ, ਤੇ ਚਲੋ ਕੋਈ ਗੱਲ ਨਹੀਂ। ਤੇ ਮੰਡੀ ਦੇਖੋ, ਮੰਡੀ ਰਾਤ ਨੂੰ ਬਾਈ ਸਾਰੇ ਬੰਦੇ ਚਲੇ ਗਏ, ਤਕਰੀਬਨ ਆਪਾਂ ਹੀ 10:30, 11 ਵਜੇ ਇੱਥੋਂ ਨਿਕਲੇ ਹਾਂ। ਤੇ ਹਲਕੀ ਫੁਲਕੀ ਜਿਹੜੀ ਮੈਨੂੰ ਲੱਗਦਾ ਵੀ ਹੁਣ ਹਨੇਰੀ ਆਊਗੀ, ਮੌਸਮ ਖਰਾਬ ਆ।